ਹਾਂਜੀ ਵੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਅੱਜ ਬਾਈ ਜੀ ਆਪਾਂ 222 ਦੀ ਜਿਹੜੀ ਬਿਜਾਈ ਅੱਜ ਕਰ ਰਹੇ ਹਾਂ ਤੇ ਇਹ ਖੇਤ ਆਪਾਂ ਰੌਣੀ ਕਰੇ ਹੋਏ ਤੇ ਜੀ, ਤੇ ਆਪਾਂ ਇੱਕ ਦਿਨ ਪਹਿਲਾਂ ਵਾਹ ਤੇ ਤੇ ਅੱਜ ਸੁਹਾਗਾ ਮਾਰ ਕੇ ਤੇ ਅੱਜ ਬਿਜਾਈ ਕਰ ਰਹੇ ਹਾਂ ਆਪਾਂ। ਤੇ ਇਹ 'ਚ 126 ਝੋਨਾ ਤਾ ਜੀ ਜਿਹੜਾ ਆਪਾਂ ਵੱਢਿਆ ਦਾ। ਤੇ 1 ਕਿੱਲਾ ਆਪਾਂ ਉਧਰ ਬੀਜਤਾ ਜੀ, ਤੇ ਹੁਣ ਆਪਾਂ ਉਹਦੇ ਮਾਰਨਾ ਸੁਹਾਗਾ ਤੇ ਬਾਈ ਬੀਜ ਰਹੇ ਆ ਮਹਿੰਦਰਾ ਨੋਵੋ ਨਾਲ। ਤੇ 50 ਕਿਲੋ ਤਕਰੀਬਨ ਆਪਾਂ ਜਿਹੜਾ ਬੀਜ ਪਾ ਰਹੇ ਹਾਂ 222 ਦਾ। ਤੇ ਆਪਾਂ ਜੌਂਡੀਅਰ ਨਾਲ ਲੈ ਕੇ ਆਏ ਤੇ ਜੀ ਬੀਜ, ਤੇ ਆਪਾਂ ਹੁਣ ਉਹ ਖੜਾ ਆਪਣਾ ਜੌਂਡੀਅਰ ਸਕੰਜਾ ਕੱਢ ਕੇ, ਤੇ ਇੱਧਰ ਆਪਣਾ ਸੁਹਾਗਾ ਖੜਾ ਸੰਗਣ ਵਾਲਾ ਭਾਰੀ। ਤੇ ਆਪਾਂ ਨੂੰ ਟਾਇਰ ਵੀ ਲਵਾਏ ਵੀ ਆ, ਤੁਹਾਨੂੰ ਦਿਖਾਵਾਂਗੇ ਆਪਾਂ ਸੁਹਾਗਾ। ਤੇ ਹੁਣ ਆਪਾਂ ਸਕੰਜਾ ਕੱਢ ਕੇ ਮਾਰੀਏ ਸੁਹਾਗਾ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਜੀ, ਤੇ ਵੱਧ ਤੋਂ ਵੱਧ ਸਪੋਰਟ ਕਰੋ ਆਪਣੇ ਚੈਨਲ ਦੀ, ਲਾਈਕ ਕਰੋ, ਕਮੈਂਟ ਕਰੋ। ਤੇ ਲੋ ਜੀ, ਆਪਾਂ ਹੁਣ ਸੁਹਾਗਾ ਪਾ ਲਿਆ ਸੰਗਣ ਵਾਲਾ, ਖਿੱਚਵਾਂ ਸੁਹਾਗਾ ਜੀ ਆਪਣਾ। ਤੇ ਉਧਰ ਆਪਾਂ ਟਾਇਰ ਲਾਏ ਹੋਏ ਆ, ਜਦੋਂ ਆਪਾਂ ਕਿਤੇ ਲੈ ਕੇ ਜਾਣਾ ਹੁੰਦਾ ਫਿਰ ਇਹਨੂੰ ਖਾਲੀ ਕਰਕੇ, ਇਹ 'ਚ ਮਿੱਟੀ ਭਰ ਜਾਂਦੀ ਆ ਤੇ ਆਪਾਂ ਖਾਲੀ ਕਰਕੇ ਫਿਰ ਆਪਾਂ ਉੱਥੇ ਹੁੱਕ ਲਾਈ ਹੋਈ ਆ ਤੇ ਆਪਾਂ ਬਰਾਬਰ 'ਚ ਇਹਨੂੰ ਪਾ ਕੇ ਲੈ ਜਾਂਦੇ ਆ। ਤੇ ਆਪਾਂ ਹੁਣ ਪਹਿਲਾਂ ਦੋ ਗੇੜੇ ਲਾਵਾਂਗੇ ਆਲੇ ਦੁਆਲੇ, ਤੇ ਫਿਰ ਉਹਦੇ ਨਾਲ ਆਏ ਆ ਕੋਈ ਪੈੜ ਜਗ੍ਹਾ ਰਹਿੰਦੀ ਨਹੀਂ ਹੈਗੀ। ਤੇ ਲਓ ਜੀ, ਹੁਣ ਆਪਾਂ ਮਾਰਦੇ ਆ ਸੁਹਾਗਾ। ਪਹਿਲਾਂ ਆਲੇ ਦੁਆਲੇ ਲਾਵਾਂਗੇ ਜੀ ਗੇੜੇ ਆਪਾਂ। ਲੋ ਜੀ, ਆਪਾਂ ਹੁਣ ਸੁਹਾਗਾ ਮਾਰਤਾ ਜੀ 2 ਕਿੱਲਿਆਂ ਤੇ। ਤੇ ਆਪਾਂ ਹੁਣ ਲੱਗੇ ਆਂ ਬੀਜ ਪਾਉਣ।
ਲੋ ਜੀ, ਆਪਾਂ ਬੀਜ ਪਾਤਾ, ਭਰਤੀਆਂ ਟੈਂਕੀਆਂ, ਰੇਹ ਵੀ ਪਾਤਾ, ਬੀਜ ਵੀ ਪਾਤਾ। ਲੋ ਜੀ, ਤੋਰਤੀ ਮਸ਼ੀਨ। ਇਹ ਲੈਂਡ ਫੋਰਸ ਵਾਲਿਆਂ ਦੀ ਮਸ਼ੀਨ ਆ ਜੀ। ਪਿਛਲੇ ਸਾਲ ਆਪਾਂ ਲਈ ਆ ਇਹ। ਪਹਿਲਾਂ ਆਪਣੇ ਕੋਲ ਛੋਟੀ ਮਸ਼ੀਨ ਸੀ, ਨੌ ਫਾਲਿਆਂ ਵਾਲੀ। ਵੀਡੀਓ ਵਧੀਆ ਲੱਗੀ, ਸ਼ੇਅਰ ਕਰਿਓ, ਕਮੈਂਟ ਕਰਿਓ ਜੀ। ਜਿਨ੍ਹਾਂ ਨੇ ਆਪਣੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਸਪੋਰਟ ਕਰੋ ਆਪਣੇ ਚੈਨਲ ਦੀ। ਤੇ ਮਿਲਦੇ ਹਾਂ ਜੀ ਨਵੀਂ ਵੀਡੀਓ ਵਿੱਚ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ।